ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਪੰਜਾਬ ਦੇ ਰਾਏਕੋਟ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਅਰਸ਼ਪ੍ਰੀਤ ਸਿੰਘ, ਪਿੰਡ ਸੀਲੋਆਣੀ, ਤਹਿਸੀਲ ਰਾਏਕੋਟ, ਡਿਸਟ੍ਰਿਕਟ ਲੁਧਿਆਣਾ, ਪੰਜਾਬ। ਪਹਿਲਾਂ ਅਸੀਂ ਮੱਕੀ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਕਰ ਦਿੰਦੇ ਸੀਗੇ ਤੇ ਸੁੰਡੀ ਦਾ ਕੋਈ ਜ਼ਿਆਦਾ ਰਿਜ਼ਲਟ ਵਧੀਆ ਨਹੀਂ, ਇੱਕ ਹਫ਼ਤੇ ਤੋਂ ਲੈ ਕੇ 5 ਤੋਂ 7 ਦਿਨ ਤੱਕ ਹੀ ਰਿਜ਼ਲਟ ਦਵਾਈ ਦਾ ਆਉਂਦਾ ਸੀ ਤੇ ਦੁਬਾਰਾ ਦੁਬਾਰਾ ਸਪਰੇਅ ਕਰਨੀ ਪੈਂਦੀ ਸੀ, ਦੁਬਾਰਾ ਦੁਬਾਰਾ ਪੈਸੇ ਬਰਬਾਦ ਹੁੰਦੇ ਸੀ। ਇੱਕ ਸਪਰੇਅ ਡੈਲੀਗੇਟ ਦੀ ਅਸੀਂ ਮੱਕੀ ਦੇ ਉੱਪਰ ਕੀਤੀ, ਉਹਦਾ ਬਹੁਤ ਕਾਫੀ ਲੰਬੇ ਲੰਬੇ ਸਮੇਂ ਤੱਕ ਕੰਟਰੋਲ ਰਿਹਾ ਸੁੰਡੀ ਤੋਂ। ਉਹਦੇ ਨਾਲ ਪੱਤੇ ਗ੍ਰੀਨ ਹੀ ਰਹੇ ਤੇ ਦਾਣੇ ਬਿਲਕੁਲ ਵੀ ਖਾਲੀ ਨਹੀਂ ਆਏ। ਬਹੁਤ ਭਰੇ ਹੋਏ ਦਾਣੇ ਸੀ ਤੇ ਦਾਣਿਆਂ ਦਾ ਜਿਹੜਾ ਕਲਰ ਸੀ ਚਿੱਟੇ ਰੰਗ ਦਾ ਕਲਰ ਸੀਗਾ ਤੇ ਦੂਸਰੀ ਮੱਕੀ ਦੇ ਮੁਕਾਬਲੇ ਇੱਕ ਬਹੁਤ ਵਧੀਆ ਕੁਆਲਿਟੀ ਸੀ ਤੇ ਮੰਡੀ ਦੇ ਵਿੱਚ ਅਲੱਗ ਤਰ੍ਹਾਂ ਦੀ ਕੋਈ ਦਿਖਾਈ ਦਿੰਦੀ ਸੀ ਮੱਕੀ। ਅਸੀਂ ਪਹਿਲੀ ਸਪਰੇਅ 15 ਦਿਨ ਤੇ ਦੀ ਕ੍ਰੌਪ ਦੇ ਉੱਪਰ ਕੀਤੀ ਸੀ ਤੇ ਉਸ ਤੋਂ ਬਾਅਦ ਬਸ ਸੁੰਡੀ ਦੀ ਸਮੱਸਿਆ ਆਈ ਨਹੀਂ। ਜਿਵੇਂ ਪਹਿਲਾਂ ਅੱਗੇ ਮੱਕੀ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਸਪਰੇਹਾਂ ਕਰ ਦਿੰਦੇ ਹਾਂ ਤੇ ਰਿਜ਼ਲਟ ਓਨੇ ਵਧੀਆ ਨਹੀਂ ਆਉਂਦੇ, ਕਾਫੀ ਸਪਰੇਹਾਂ ਹੋ ਜਾਂਦੀਆਂ ਨੇ। ਇਹਦੇ ਇੱਕ ਸਪਰੇਅ ਨਾਲ ਹੀ ਬਹੁਤ ਵਧੀਆ ਰਿਜ਼ਲਟ ਆਇਆ। ਡੈਲੀਗੇਟ ਦਵਾਈ ਹਰੇਕ ਫਾਰਮਰ ਵਰਤ ਕੇ ਦੇਖੇ, ਬਹੁਤ ਵਧੀਆ ਰਿਜ਼ਲਟ ਨੇ ਤੇ ਵਧੀਆ ਰਿਜ਼ਲਟ ਦੇ ਨਾਲ ਨਾਲ ਫਾਰਮਰ ਦੀ ਮਨੀ ਵੀ ਸੇਵ ਕਰਦੀ ਆ ਤੇ ਵਾਰ-ਵਾਰ ਉਹਨੂੰ ਖੇਤ ਦੇ ਵਿੱਚ ਸਪਰੇਅ ਨਹੀਂ ਕਰਨਾ ਪੈਂਦਾ ਤੇ ਆਪਣਾ ਉਹਦਾ ਟਾਈਮ ਵੀ ਬਹੁਤ ਬਚਦਾ ਜੀ। ਬਹੁਤ ਵਧੀਆ ਪ੍ਰੋਡਕਟ ਆ ਜੀ, ਹਰੇਕ ਬੰਦਾ ਵਰਤ ਕੇ ਦੇਖੇ ਫਾਰਮਰ ਜੀ।